ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਸੁਤੰਤਰਤਾ ਦੀ 30ਵੀਂ ਲੜਾਈ ਦੇ 12 ਸੈਨਾਨੀਆਂ ਨੂੰ ਪਾਰਟੀ ਵੱਲੋਂ ਸਮਾਨਿਤ ਕੀਤਾ ਗਿਆ ਜਦੋਂ ਕਾਂਗਰਸ ਦੇ ਨੇਤਾ श्रीमती इंदिरा गांधी जी ने देश के अंदर तानाशाही लगाके इमरजेंसी लगाई थी और उनका अहंकार चरम पे होते थी उस समय लोकतंत्र मौलिक अधिकार भारत का कॉन्स्टिट्यूशन सब निलंबित करता गया सी. ਉਸ ਟਾਈਮ ਤੇ 1.5 ਲੱਖ ਤੋਂ ਜ਼ਿਆਦਾ ਲੋਕਤੰਤਰ ਦੇ ਮਤਵਾਲੇ ਸੁਤੰਤਰਤਾ ਦੀ 30 ਲੜਾਈ ਦੇ ਅੰਦਰ ਪੂਰੇ ਦੇਸ਼ 'ਚ ਅੰਦੋਲਨ ਚੱਲਿਆ 1.5 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ 18 18 19 19 ਮਹੀਨੇ ਜੇਲ੍ਹਾਂ 'ਚ ਰਹੇ ਜਦੋਂ ਤੱਕ ਸ਼੍ਰੀਮਤੀ 인ਦਰਾ ਗਾਂਧੀ ਪ੍ਰਧਾਨ ਮੰਤਰੀ ਰਹੀ ਉਦੋਂ ਤੱਕ ਇਹਨਾਂ ਲੋਗਾਂ ਨੂੰ ਜੇਲ੍ਹ 'ਚ ਰਹਿਣਾ ਪਿਆ ਝੂਠੀ ਮੀਸਾ ਝੂਠੇ ਪਰਚੇ ਕਰਾਂ ਦੇ ਕਰਤਬਾ ਕਰਤੇ ਦੇਸ਼ ਦੇ ਅੰਦਰ মিডিਆ ਦੇਸ਼ ਦੇ ਅੰਦਰ ਅਖਬਾਰ ਦੇਈਆਂ ਨਿਊਜ਼ ਏਜੰਸੀਆਂ ਦੇਸ਼ ਦੇ ਵੱਡੇ ਪੱਤਰਕਾਰ ਸਾਰੇ ਜੇਲ੍ਹ 'ਚ ਸੁੱਟਦੇ ਵੀ ਇਵਨ ਅਖਬਾਰ ਤਰਸਾਲਾ पहले कांग्रेस पार्टी चेक कर दी थी चैक करतीपदा पैम्फलेट छापना पैम्फलेट वंडना अपराध से उस समय भी ये मतवाले निकले मुँह च इक्को तरह से लोकतंत्र जिंदाबाद भारत का संविधान अमर रहे तानाशाह इंदिरा गांधी मुर्दाबाद और अठारह महीने की उन्नी उन्नी महीने की जेल ਮਿਸਾਂ ਦੇ ਪਰਚੇ ਅੱਜ ਜਨ ਨੂੰ ਸਨਮਾਨਿਤ ਕੀਤਾ ਔਰ ਅਸੀਂ ਸਭ ਨੇ ਸੰਕਲਪ ਲੀਤਾ ਕਿਉਂਕਿ ਗਾਂਧੀ ਨਹਿਰੂ ਪਰਿਵਾਰ ਦੇ ਡੀਐਨਏ ਚ ਤਾਨਾ ਛਾਈ ਅਹੰਕਾਰ ਅਸੀਂ ਸੰਕਲਪ ਲੀਤਾ ਕਿ ਦੇਸ਼ ਦੇ ਲੋਕਤੰਤਰ ਦੀ ਰੱਖਿਆ ਵਾਸਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਇੱਥੇ ਉਪਸਥਿਤ ਸਾਰੇ ਕਾਰਜਕਰਤਾਵਾਂ ਨੇ ਸ਼ਪਤ ਲਈ ਤਾ ਮੈਂ ਵਿਸ਼ੇ ਰੱਖਦਾ ਤੁਹਾਡਾ ਕੋਈ ਕੁਐਸਚਨ ਹੈ ਤਾਂ ਦੱਸੋ। ਕਾਫੀ ਚੀਜ਼ ਦੀ ਬਾਰੇ ਆਪਕੋ ਪੰਜਾਬ ਨੂੰ ਲੈ ਕੇ ਗੱਲ ਕਰ ਸਕਦੇ ਹੋ ਪੰਜਾਬ ਦੇ ਆਲੇ-ਦੁਆਲੇ ਉਸ ਦੇ ਬਾਰੇ ਵਿੱਚ। ਕੱਲ 25 ਜੂਨ ਦਾ ਦਿਨ ਸੀ ਪਰਸੋਂ ਔਰ 25 ਜੂਨ ਨੂੰ भगवंत मान दी केजरीवाल ਦੇ ਇਸ਼ਾਰਿਆਂ ਤੇ ਚੱਲਣ ਵਾਲੀ ਕਟਪੁਤਲੀ ਸਰਕਾਰ ਨੇ ਅਮਰਜੈਂਸੀ ਦੀ ਯਾਤਰਾ ਉਸ ਤਰ੍ਹਾਂ ਹੀ ਪੋਲੀਟਿਸ਼ੀਅਨਸ ਨੂੰ ਫੜਨਾ ਸ਼ੁਰੂ ਕੀਤਾ केजरीवाल ਸਾਹਿਬ ਅੱਜ ਕੇਜਰੀਵਾਲ ਸਾਹਿਬ ਤਾਨਾ ਸ਼ਾਹੀਦੀ ਮਿਸਾਲ ਬੰਗੇ ਨੇ ਮਾਡਰਨ ਇੰਦਰਾ ਗਾਂਧੀ ਦਾ ਰੂਪ ਉਹ ਕੇਜਰੀਵਾਲ ਸਾਹਿਬ ਬਣ ਗਏ ਨੇ ਜਿਨ੍ਹਾਂ ਨੇ ਆਪਣੀ ਪਾਰਟੀ ਚ ਲੋਕਪਾਲ ਖਤਮ ਕਰਤਾ ਲੋਕਤੰਤਰ ਖਤਮ ਕਰਤਾ ਔਰ ਪੰਜਾਬ ਦੇ ਅੰਦਰ ਵੀ ਚੁਣੀ ਹੋਈ ਸਰਕਾਰ ਨੂੰ ਕੱਟ ਪੁਤਲੀ ਦੀ ਤਰ੍ਹਾਂ ਚਲਾ ਰਹੇ ਅਸੀਂ ਨਸ਼ਿਆਂ ਦੇ ਵਪਾਰੀਆਂ ਦੇ ਖਿਲਾਫ ਆ ਨਸ਼ਿਆਂ ਦੇ ਖਿਲਾਫ साड़ी कमिटमेंट है लेकिन नशिया क्योंकि युद्ध नशियाद विरुद्ध पूरी तरह असफल है कोई वीडी मची फड़ी नहीं गई 30 ਜੂਨ ਲਾਸਟ ਡੇਟ ਸੀ ਸੋ ਰੀਤੀ ਮਹੀ ਲਾਸਟ ਡੇਟ ਸੀ ਕੋਈ ਰਿਪੋਰਟ ਦੇਨ ਨੂੰ ਨਹੀਂ ਹੈ ਐਤ ਵਿੱਚ ਆਪਣੀ ਡਿੱਗਦੀ ਹੋਈ ਸਾਤ ਨੂੰ ਬਚਾਉਣ ਵਾਸਤੇ 25 ਜੂਨ ਨੂੰ ਇਹ ਖੇਲ ਖੇលਿਆ ਗਿਆ ਮੈਂ ਤੁਹਾਡੇ ਪੱਤਰਕਾਰਾਂ ਰਹੀਂ ਇੱਕੋ ਗੱਲ ਕਹਿਣਾ ਚਾਹਨਾ ਵਿਕਰਮ ਜੀਠਿਆ ਅਗਰ ਡਰੱਗ ਕੇਸ ਚ ਸ਼ਾਮਲ ਹੈ ਤੇ ਕੇਜਰੀਵਾਲ ਸਾਹਿਬ ਨੇ ਅਦਾਲਤ ਚ ਖੜੇ ਹੋ ਕੇ ਮਜੀਠੀਆ ਕੋਲੋਂ ਮਾਫੀ ਕਿਉਂ ਮੰਗੀ ਸੀ ਮੈਂ ਕਿਸੇ ਨੂੰ ਐਨਓ ਸੀ ਨਹੀਂ ਦੇ ਰਿਆ ਲੇਕਿਨ ਕੇਜਰੀਵਾਲ ਸਾਹਿਬ ਨੇ ਐਨਓ ਸੀ ਦਿੱਤੀ ਅਦਾਲਤ ਚ ਖੜੇ ਹੋ ਕੇ ਉਹ ਬਿਆਨ ਉਥੇ ਕਹੋ ਤੇ ਮੈਂ ਤੁਹਾਨੂੰ ਸਾਰੇ ਨੂੰ ਰੀ ਕਾਪੀ ਭੇਜ ਦੇਣਾ ਆਮ ਆਦਮੀ ਪਾਰਟੀ ਦੇ ਲੈਟਰਪੈਡ ਤੇ ਆਮ ਆਦਮੀ ਪਾਰਟੀ ਦਾ ਸੁਪਰੀਮੋ ਕਹਿ ਰਿਹਾ ਕਿ ਮੈਂ ਮਾਫੀ ਮੰਗਣਾ ਮੈਂ ਝੂਠ ਬੋਲਿਆ ਆ ਤੁਸੀਂ ਕਹਿ ਰਹੇ ਹੋ ਸ਼ਾਮਲ ਹੈ ਉਹਦੋਂ ਤੁਸੀਂ ਮਾਫੀ ਮੰਗ ਰਹੇ ਹੋ ਦੋ ਹੀ ਗੱਲਾਂ ਕਿ ਪੰਜਾਬ ਚ ਅਪਾਤਕਾਲ ਘੋਸ਼ਿਤ ਹੋ ਚੁੱਕਾ ਹੈ ਆ ਘੋਸ਼ਿਤ ਅਪਾਤਕਾਲ ਹੈ ਜਿਹੜਾ ਬੂਆ ਜਿਹੜਾ ਬੋਲੇਗਾ ਜਿਹੜਾ ਬੂਆ ਖੋਲੇਗਾ ਜਿਹੜਾ ਇਹਨਾਂ ਦੇ ਖਿਲਾਫ ਬੋਲੇਗਾ ਉਰਤੇ ਕਾਰਵਾਈ ਹੋਵੇਗੀ तुझे लगातार देख लो अजक एक पोलिटिकल पार्टी के लीडर एक दूसरे आरोप लगा रहे और आरोप किन्ने सच्चे ने, ने किन्ने झूठे ने लेकिन विधानसभा के क्या मैं तेरी फाइल खोल दंगा वह चुप हो लोकतंत्र नहीं लोक है ਲੇਕਿਨ ਇਹ ਮੇਰੇ ਹਰੂ ਨੰਬਰ ਤੇ ਆਇਆ ਲੱਗਦਾ ਹੈ ਕਿ ਇਹ ਖਾਲੀ ਦਲਾਵਰ ਗਠਬੰਧਨ 2027 ਜ਼ਰੂਰੀ ਹੈ ਜੀ ਐਸਾ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਪੰਜਾਬ ਦੇ ਲੋਕਾਂ ਦਾ ਅਸ਼ੀਰਵਾਦ ਲੈ ਕਾਮਯਾਬ ਹੋ ਰਹੀ ਅਸੀਂ 6% ਤੋਂ ਸ਼ੁਰੂ ਹੋਏ ਸਾਂ ਲਾਸਟ ਇਲੈਕਸ਼ਨ 18% ਆਏ ਸਾਂ ਅੱਜ ਜਨਤਾ ਨੇ ਖੁੱਲ ਕੇ ਸ਼ੀਰਵਾ ਦਿੱਤਾ 22% ਔਰ ਇਹ ਇਲੈਕਸ਼ਨ ਮੈਂ ਫਿਰ ਰਿਪੀਟ ਕਰ ਰਹੇ ਹਾਂ ਇਹ ਨੂਰਾ ਕੁਸ਼ਤੀ ਸੀ ਪਹਿਲੇ ਆਸ਼ੂ ਨੂੰ ਫੜਿਆ ਫਿਰ ਆਸ਼ੂ ਨੂੰ ਹੀਰੋ ਬਣਾਇਆ ਚਲਦੇ ਇਲੈਕਸ਼ਨ ਜਿਹਨਾਂ ਨੂੰ ਲੱਗਾ ਕਿ ਆਸ਼ੂ ਬਹੁਤ ਪਿੱਛੇ ਰਹਿ ਗਿਆ ਔਰ ਇਹ ਕਰ ਝੂਠੀ ਵਿਜੀਲੈਂਸ ਆਪ ਭੇਜੀ ਫਿਰ ਉਹਨਾਂ ਵਿਜੀਲੈਂਸ ਦੇ ਬੰਦੇ ਨੂੰ ਸਸਪੈਂਡ ਕੀਤਾ ਤਾਂ ਕਿ ਐਂਟੀ ਆਮ ਆਨ ਦੀ ਪਾਰਟੀ ਵੋਟ ਵੱਟ ਜਾਏ ਕਿ ਐਪੀ ਦਾ ਇਲੈਕਸ਼ਨ ਮੇਰੇ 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 ਕਾਈਂਡਲੀ ਗੱਲ ਨੂੰ ਯਾਦ ਰੱਖਣਾ ਮੈਂ ਫੇਰ ਰਿਪੀਟ ਕਰ ਰਿਹਾ ਬੜਾ ਵੱਡਾ ਤੁਹਾਨੂੰ ਨਿਊਜ਼ ਦੇ ਰਿਹਾ ਕੀ ਆਮ ਆਦਮੀ ਪਾਰਟੀ ਵੋਟ ਵਧਿਆ ਜਾਏ ਜੇ ਕੇਜਰੀਵਾਲ ਸਾਹਿਬ ਇਹਨੂੰ ਜਿੱਤ ਗਿੰਦੇ ਤੇ ਤਿੰਨਾਂ ਪਾਰਟੀਆਂ ਦਾ ਵੋਟ ਟੋਟਲ ਕਰ ਦੇਣ ਉਹਨਾਂ ਦੇ ਖਿਲਾਫ ਕਿੰਨਾ ਵੋਟ ਪਿਆ ਇਹ ਤੋਂ ਸਮਝ ਆਏਗਾ ਕਿ ਜਨਤਾ ਆਮ ਆਦਮੀ ਪਾਰਟੀ ਦੇ ਖਿਲਾਫ ਹੈ ਦੇਸ਼ ਦੇ ਅੰਦਰ ਦੇਸ਼ ਦੇ ਬਹੁਮੁੱਲੇ पैसा और समय दोनों बचांदी लोड है और आज वन इलेक्शन वन नेशन एक आंदोलन बन गया जिस अंदर कॉलेजेस के विद्यार्थी अलग-अलग एनजीओस पावर सेंटर्स और चुप उदय है देश की ज़रूरत है ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਿਆ ਵੀ ਇੱਕ ਗੈਂਗ ਨਵਾਂ ਸਾਹਮਣੇ ਆ ਗਿਆ ਇਹਦੇ ਬਾਰੇ ਕੀ ਕਹਿਣਾ ਮੇਰਾ ਮੈਂ ਉਹਨਾਂ ਕਿਹਨੇ ਕਿਹਾ ਗੱਲ ਮੈਂ ਭਗਵੰਤਮਾਨ ਸਾਹਿਬ ਨੂੰ ਕਹਿਣਾ ਜੇ ਸੱਚਮੁੱਚ ਤੁਸੀਂ ਮਗਰਮੱਛ ਪੜਿਆ ਤੇ ਇਸ ਮਗਰਮੱਛ ਕੋਲੋਂ ਪਹਿਲੇ ਤੁਹਾਡੇ ਸੁਪਰੀਮੋ ਨੇ ਮਾਫੀ ਕਿਉਂ ਮੰਗੀ ਸੀ ਰਿਟਰਨ ਮੰਗੀ ਸੀ ਨਾ ਜੇ ਸੱਚਮੁੱਚ ਮਗਰਮੱਛ ਪੜਿਆ ਤੇ ਪਹਿਲੇ ਮਾਫੀ ਮੰਗ ਕੇ ਛੱਡਿਆ ਗਿਆ ਸੀ ਸਾਰੇ ਪਾਰਟੀਆਂ ਇਕੱਠੀਆਂ ਹੋ ਗਿਆ ਨਵਾਂ ਗੈਂਗ ਮੈਂ ਤੁਹਾਨੂੰ ਪੁੱਛ ਰਿਹਾ ਜੀ ਅਸੀਂ ਤੇ ਕੀ ਹਗੇ ਆ ਮੈਂ ਤਾਂ ਤਾਂ ਇੱਕੋ ਗੱਲ ਕਹ ਕੇ ਕਿ ਅਸੀਂ ਡਰੱਗ ਦੇ ਖਿਲਾਫ ਆ ਡਰੱਗ ਵੇਚਣ ਵਾਲੇ ਵਿਕਵਾਨ ਵਾਲੇ ਉਹਨੂੰ ਪਰੋਸਣ ਵਾਲੇ ਅਸੀਂ ਭਾਰਤੀ ਜਨਤਾ ਪਾਰਟੀ ਔਰ ਇਹ ਖਿਲਾਫ ਹੈ ਲੇਕਿਨ ਮੇਰਾ ਤਾਂ ਕੁਐਸਚਨ ਹੈ ਹੈ ਕਿ ਵਿਗਰਮ ਜੀਠੀ ਅਗਰ ਮગરਮਚ ਹੈ ਤੋ ਉਸ ਮગરਮਚ ਕੋਲ ਮਾਫੀ ਕਿੰਨੇ ਮੰਗੀ ਸਰਬਾਜ ਅੱਜ ਡਬਲ ਸਟੈਂਡਰਡਸ ਕਿਉਂ ਨੇ ਅਦਾਲਤ ਚ ਮਾਫੀ ਮੰਗਦੇ ਹੋ ਥਾਣੇ ਚ ਪਰਚਾ ਰਜਿਸਟਰ ਕਰਦੇ ਹੋ ਔਰ ਜਨਤਾ ਨੂੰ ਗੁੰਮਰਾ ਕਰਦੇ ਹੋ ਜੁਗਬਾਬ ਅੱਜ ਡੀਜੀਪੀ ਸਾਹਿਬ ਦਾ ਡੀਜੀਪੀ ਚਕਰਾਵਟੇ ਸਾਹਿਬ ਆਪਣੇ 100 ਚੱਕਰ ਦੇ ਕੇ ਆਏ ਨੇ ਉਹ ਕਹਿੰਦੇ 2012 ਦੇ ਵਿੱਚ ਅਕਾਲੀ ਵਿਜੇਵੀਰ ਸਾਹਿਬ ਦੀ ਕੁੱਪਕਾ ਸ਼ੁਰੂ ਸੀ ਮੈਂ ਮੈਂ ਜੱਟੋ ਬੰਦਾ ਸਾਹਿਬ ਨੂੰ ਕਹਾਂਗਾ ਬਹੁਤ ਅੱਛਾ ਹੋ ਗਿਆ ਬਾਹਰ ਆਏ ਬੜੇ ਦਿਨ ਤੋਂ ਗੁੰਮਨਾਮੀ 'ਚ ਸਨ ਉਹ ਕਹਿੰਦੇ ਕਿ ਮੇਰੀ ਗੱਲ ਤਾਂ ਸੁਣ ਲੋ 5 ਜਨਵਰੀ 2017 ਦੇ ਇਨਸੀਡੈਂਟ ਤੇ ਵੀ ਕੋਈ ਬੋਲ ਲੈਨ ਚਟੋਬੱਧਿਆ ਸਾਬ ਸ਼ੁਕਰਾ ਬਾਹਰ ਆਇਓ 5 ਅਗਸਤ 2000 5 ਜਨਵਰੀ 5 ਜਨਵਰੀ 2022 ਨੂੰ ਪੰਜਾਬ ਦੀ ਧਰਤੀ ਨੂੰ ਕਿੰਨੇ ਬਦਨਾਮ ਕੀਤਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਔਰਤੇ ਲਗਾਤਾ ਸੀ ਚਟੋਬੱਧਿਆ ਸਾਬ ਬਿਆਨ ਤੇ ਦੇ ਦਿਨ ਉਹ ਕਹਿੰਦੇ ਨੇ ਕਿ ਉੱਤੇ ਸਬੂਤ ਸੀਗੇ ਸਿੱਧੇ ਮੇਗਾਜੀਤ ਸਬੂਤ ਸੀ ਮੇਰੇ ਹੱਗੇ ਸੀਨੇ ਸਬੂਤ 2017 ਚ ਸਬੂਤ ਹੈਗੇ ਸੀ 17 ਤਾਂ ਅਕਾਲੀ ਭਾਜਪਾ ਸਰਕਾਰ ਨੇ 18 ਚ ਦੇਖੀ ਸੀ ਨਾ ਕਾਂਗਰਸ ਦੀ ਸਰਕਾਰ ਤੇ ਮਾਫੀ ਕਿਉ ਮੰਗੀ ਕੇਜਰੀਵਲ ਸਾਹਿਬ ਮੈਂ ਤੇ ਇੱਕ ਤੋਂ ਗਲ ਕਹਿਣਾ ਲੜਦੇ ਕੇਸ اور ਸਾਬਤ ਕਰ ਦੇ ਜੇ ਸੱਚਮੁੱਚ ਉਹ ਮਗਰਮਾਚਾ ਹੈ ਮੈਂ ਤਾਂ ਜਾਂਚ ਦਾ ਹਿੱਸਾ ਨਹੀਂ ਮੈਂ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਰਿਹਾ ਕਿਸੇ ਨੂੰ ਮੈਨੂੰ ਨਹੀਂ ਦੇ ਰਿਹਾ ਲੇਕਿਨ ਇਹ ਤਾਂ ਸਮਝ ਆਂਦਾ ਹੈ ਸੁਰਖੀਆਂ ਬਟੋਰਨਾ ਹੀ ਆਮ ਆਦਮੀ ਪਾਰਟੀ ਦਾ ਕੰਮ ਹੈ ਸੁਰਖੀਆਂ ਦੇ ਬਾਹਰ ਪ੍ਰੈਕਟੀਕਲ ਕੁਝ ਨਹੀਂ ਕੀਤਾ ਜਾ ਰਿਹਾ ਰੋਜ਼ ਸੇਰੇ ਪੁਰਾਣੇ ਬੰਦਿਆਂ ਦਾ ਜੋੜ ਲਾ ਕੇ ਦੋ ਤਿੰਨ ਬੰਦੇ ਹੋਰ ਫੜ ਕੇ ਅਸੀਂ ਕਬਾਰ ਚ ਬਿਆਨ ਦੇ ਦਿੰਦੇ ਆ ਇਹਨਾਂ ਚੱਲਣ ਵਾਲਾ ਨਹੀਂ ਜੋ ਕੁਝ ਰਾਜਨੀਤਿਕ ਜਾਣਕਾਰੀ ਹੋਵੇ ਇਹ ਕਹਾਂਗੇ ਜੇ ਅਕਾਲੀ ਦਰ ਤੇ ਵਿਜੀਤੀ ਇੱਕ ਸਾਥ ਹੋਤੇ ਤਾਂ ਰਿਜਲਟ ਕੁਝ ਹੋਰ ਹੁੰਦਾ ਕਿ ਕੀ ਆ ਪਲੈਨਿੰਗ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਭਾਰਤੀ ਜਨਤਾ ਪਾਰਟੀ ਬਹੁਤ ਤੇਜ਼ੀ ਨਾਲ ਕੇ ਵਧ ਰਹੀ ਹੈ ਅਸੀਂ 22% ਤੱਕ ਪਹੁੰਚੇ ਆ ਅਸੀਂ 51% ਤੱਕ ਪਹੁੰਚ ਗਏ ਅਰੇ ਸੇ ਸਾਨੂੰ ਅਸ਼ੀਰਵਾਦ ਦਿਓ ਔਰ ਪੰਜਾਬ ਦੇ ਅੰਦਰ ਅਤਿਆਚਾਰੀ ਤਸ਼ੱਦਦ ਰਾਜ ਖਤਮ ਹੋਵੇ ਮੈਂ ਚਾਹਾਂਗਾ ਕਿ ਜਿਹੜਾ ਨੋਟੀਫਿਕੇਸ਼ਨ ਹੋਇਆ ਉਹਰੇ ਉੱਤੇ ਵੀ ਤੁਹਾਨੂੰ ਲੋਕਾਂ ਨੂੰ ਜਾ ਕੇ ਕਿਸਾਨਾਂ ਨੂੰ ਮਿਲਣਾ ਚਾਹੀਦਾ ਹੈ ਪੰਜਾਬ ਦੇ ਕਿਸਾਨ ਦੇ ਨਾਲ ਜਿੱਡਾ ਵੱਡਾ ਤੱਕਾ ਇਸ ਸਰਕਾਰ ਕਰ ਰਹੀ ਹੈ ਜਗਰਾਵਾਂ ਤੋਂ ਲੈ ਕੇ ਤੇ ਦੂਜੇ ਪਾਸੇ ਉਧਰ ਤੱਕ ਪੰਜਾਬ ਦੀ ਖੇਤੀ ਵਾਲੀ ਜ਼ਮੀਨ ਨਾਲ ਕਿੱਡਾ ਵੱਡਾ ਤੱਕਾ ਇਹ ਸਰਕਾਰ ਕਰ ਰਹੀ ਹੈ ਔਰ ਕੋਈ ਵਿਧਾਨ ਸਭਾ ਚ ਚਰਚਾ ਨਹੀਂ ਹੋਈ ਔਰ ਜੋ ਕਾਨੂੰਨ ਇਹਨਾਂ ਨੇ 1925 ਚ ਬਣਾਇਆ ਉਸੇ ਕਾਨੂੰਨ ਨੂੰ ਅੱਜ ਲਾਗੂ ਨਹੀਂ ਕਰ ਰਹੇ ਮੈਂ ਚਾਹਾਂਗਾ ਕਿ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ ਮੇਰੇ ਤੇ ਪ੍ਰੈਸ ਕੀਤੀ ਸੀ ਤੁਸੀਂ ਛਾਪੀ ਵੀ ਸੀ ਲੇਕਿਨ ਪੰਜਾਬ ਦੇ ਜ਼ਿੰਮੇਵਾਰ ਮੀਡੀਆ ਆਉਣ ਦੇ ਨਾਤੇ ਤੁਹਾਡਾ ਫਰਜ ਹੈ ਕਿ ਪੰਜਾਬ ਦੇ ਅੰਦਰ ਵਾਈਟ ਕਾਲਰ ਅਪਰਾਧ ਸਫੇਦ ਕੋਸ਼ ਅਪਰਾਧ ਕੀਤਾ ਜਾ ਰਿਹਾ ਉਸ ਅਪਰਾਧ ਤੋਂ ਮੇਰੇ ਪੰਜਾਬ ਨੂੰ ਬਚਾਓ ਥੈਂਕ ਯੂ ਜੀ ਧੰਨਵਾਦ ਆ ਜਾਓ ਕੱਲ ਵੀ ਕੁਝ ਕਰਨਾ ਹੈ